ਸਾਂਸਦ ਗੁਰਜੀਤ ਸਿੰਘ ਔਜਲਾ ਦੇ ਮਾਤਾ ਜੀ ਸਵਰਗਵਾਸੀ ਸਰਦਾਰਨੀ ਗੁਰਮੀਤ ਕੌਰ ਔਜਲਾ ਪਰਿਵਾਰ ਨੂੰ ਸਦੀਵੀ ਵਿਛੋੜਾ ਦੇ ਕੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਹਨ। ਉਹਨਾਂ ਦੇ ਨਿਮਿਤ ਭੋਗ ਅਤੇ ਅੰਤਿਮ ਅਰਦਾਸ ਪਾਇਟੈਕਸ ਗਰਾਊਂਡ, ਰਣਜੀਤ ਐਵਨਿਊ ਵਿਖੇ ਕੀਤੀ ਗਈ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ, ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਤੇ ਸਾਂਸਦ ਅਮਰਿੰਦਰ ਸਿੰਘ ਰਾਜਾ ਵੜਿੰਗ, ਆਪੋਜੀਸ਼ਨ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ, ਸਾਬਕਾ ਮੰਤਰੀ ਤ੍ਰਿਪਤ ਰਾਜਿੰਦਰ ਸਿੰਘ ਬਾਜਵਾ, ਵਿਧਾਇਕਾ ਜੀਵਨਜੋਤ ਕੌਰ, ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ, ਸਾਬਕਾ ਵਿਧਾਇਕ ਬੋਨੀ ਅਜਨਾਲਾ, ਸਾਬਕਾ ਵਿਧਾਇਕ ਜੁਗਲ ਕਿਸ਼ੋਰ ਸ਼ਰਮਾ, ਸਾਬਕਾ ਵਿਧਾਇਕ ਨਵਜੋਤ ਕੌਰ ਸਿੱਧੂ, ਸਾਬਕਾ ਮੇਅਰ ਕਰਮਜੀਤ ਸਿੰਘ ਰਿੰਟੂ, ਸਾਬਕਾ ਵਿਧਾਇਕ ਹਰਮਿੰਦਰ ਸਿੰਘ ਗਿੱਲ, ਸਾਬਕਾ ਵਿਧਾਇਕ ਤਰਸੇਮ ਸਿੰਘ ਡੀਸੀ, ਸਾਬਕਾ ਵਿਧਾਇਕ ਹਰਪ੍ਰਤਾਪ ਅਜਨਾਲਾ, ਸਾਬਕਾ ਵਿਧਾਇਕ ਫਤਿਹ ਜੰਗ ਸਿੰਘ ਬਾਜਵਾ, ਵਿਧਾਇਕ ਪ੍ਰਗਟ ਸਿੰਘ, ਸਾਬਕਾ ਮੰਤਰੀ ਅਨਿਲ ਜੋਸ਼ੀ, ਸਾਬਕਾ ਚੇਅਰਮੈਨ ਦਿਨੇਸ਼ ਬੱਸੀ, ਸਾਬਕਾ ਵਿਧਾਇਕ ਸੁਨੀਲ ਦੱਤੀ, ਹਰੀਸ਼ ਚੌਧਰੀ, ਕੌਂਸਲਰ ਵਿਕਾਸ ਸੋਨੀ, ਕੌਂਸਲਰ ਰਾਜ ਕਵਲਪ੍ਰੀਤ ਸਿੰਘ ਲੱਕੀ, councillor doctor Shobhit Kaur, councillor Narendra Tung, councillor ਮਿੱਠੂ ਮਦਾਨ, ਕਾਂਗਰਸੀ ਨੇਤਾ ਜੋਗਿੰਦਰਪਾਲ ਸਿੰਘ ਢੀਂਗਰਾ, ਕੈਪਟਨ ਸੰਦੀਪ ਸੰਧੂ, ਸੁਰਜੀਤ ਸਿੰਘ ਕੋਹਲੀ, ਸੀਨੀਅਰ ਕਾਂਗਰਸੀ ਆਗੂ ਸੰਜੀਵ ਅਰੋੜਾ, ਸਵਰਨਕਾਰ ਸੰਘ ਵਨ ਪੰਜਾਬ ਦੇ ਪ੍ਰਧਾਨ ਅਸ਼ਵਨੀ ਕੁਮਾਰ ਨਾਮੇਸ਼ਾ ਅਤੇ ਮਨਮੋਹਨ ਸਿੰਘ ਡਿੰਪਲ, ਅਵਤਾਰ ਸਿੰਘ ਬਿੱਟੂ, ਪ੍ਰੈਜ਼ੀਡੈਂਟ ਪ੍ਰੋਫੈਟ ਬਲਜਿੰਦਰ ਸਿੰਘ ਮਿਨਿਸਟਰੀ, ਬੀਜੇਪੀ ਅੰਮ੍ਰਿਤਸਰ ਹਲਕਾ ਨਾਰਥ ਦੇ ਇੰਚਾਰਜ ਸੁਖਮਿੰਦਰ ਸਿੰਘ ਪਿੰਟੂ ਸਮੇਤ ਵੱਖ-ਵੱਖ ਰਾਜਨੀਤਿਕ, ਧਾਰਮਿਕ ਅਤੇ ਸਮਾਜਿਕ ਸ਼ਖਸੀਅਤਾਂ ਨੇ ਸਾਂਸਦ ਗੁਰਜੀਤ ਸਿੰਘ ਔਜਲਾ ਅਤੇ ਸੁਖਜਿੰਦਰ ਸਿੰਘ ਸੁਖ ਔਜਲਾ ਨਾਲ ਦੁੱਖ ਸਾਂਝਾ ਕੀਤਾ।
ਇਹ ਗੱਲ ਵੀ ਅਸਲੀਅਤ ਹੈ, ਜਿਹਦਾ ਜਨਮ ਹੋਇਆ ਉਹਨੇ ਚਲੇ ਜਾਣਾ, ਪਰ ਬਹੁਤ ਹੀ ਵੱਡੇ ਦੁੱਖ ਦੀ ਗੱਲ ਹੈ। ਮੈਨੂੰ ਵੀ ਮਾਣ ਹੈ ਔਜਲਾ ਸਾਹਿਬ ਦਾ, ਉਦੋਂ ਨਾਲ ਮੇਰਾ ਤਾਅਲੁਕ ਹੈ ਜਦੋਂ ਇਹ ਕਾਉਂਸਲਰ ਸਨ। ਅੱਜ ਤੋਂ 11 ਸਾਲ ਪਹਿਲੇ ਤੁਹਾਡੇ ਦਾਸ ਨੂੰ ਪੰਜਾਬ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਬਣਾਇਆ। ਇੱਥੇ ਹਰੀਸ਼ ਚੌਧਰੀ ਸਾਹਿਬ ਬਿਰਾਜਮਾਨ ਨੇ। ਉਸ ਟਾਈਮ ਇਹਨਾਂ ਦਾ ਪੋਟੈਂਸ਼ੀਅਲ ਵੇਖਦੇ ਹੋਏ ਇਹਨਾਂ ਨੂੰ ਜ਼ਿਲ੍ਹੇ ਦਾ ਪ੍ਰਧਾਨ ਤੁਹਾਡੇ ਦਾਸ ਨੇ ਬਣਾਇਆ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਭਾਈ ਤੇ ਉਹਨਾਂ ਦੇ ਸਾਰੇ ਪਰਿਵਾਰ ਨਾਲ ਦੁੱਖ ਦਾ ਇਜ਼ਹਾਰ ਕਰਨਾ ਤੇ ਨਾਲ ਹੀ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨਾ ਹੈ, ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ।
ਜਿਹੜਾ ਇਨਸਾਨ ਇਸ ਦੁਨੀਆ ਤੇ ਆਉਂਦਾ ਹੈ, ਮਰਨ ਲਖਾਏ ਮੰਡਲ ਮੇ ਆਏ ਦਾ ਵੀ ਇਹੀ ਅਰਥ ਹੈ ਕਿ ਇਸ ਮੰਡਲ, ਇਸ ਦੁਨੀਆ ਨੂੰ ਕਿਹਾ ਗਿਆ ਹੈ। ਔਰ ਜਿਹੜਾ ਇਸ ਮੰਡਲ ਤੇ ਆਉਂਦਾ ਹੈ, ਉਹ ਪਹਿਲਾਂ ਕਿਤੇ ਨਾ ਕਿਤੇ ਆਪਣਾ ਮਰਨਾ ਲਿਖਾ ਕੇ ਆਉਂਦਾ ਹੈ। ਲੇਕਿਨ ਫਿਰ ਵੀ ਅਸੀਂ ਕਬੀਲਦਾਰੀਆਂ 'ਚ, ਕੰਮਾਂ ਕਾਰਾਂ 'ਚ, ਘਰ ਗ੍ਰਹਿਸਤੀਆਂ 'ਚ ਰੁੱਝ ਕੇ ਮਰਨਾ ਭੁੱਲ ਜਾਂਦੇ ਹਾਂ। ਸੋ ਪੂਰੇ ਦੇਸ਼ ਦੇ ਅੰਦਰ ਇਸ ਮੇਰੇ ਭਰਾ ਨੇ ਤਿੰਨ ਵਾਰੀ ਮੈਂਬਰ ਆਫ ਪਾਰਲੀਮੈਂਟ ਬਣ ਕੇ ਨਾ ਕੇਵਲ ਪੰਜਾਬ ਦਾ, ਪਰਿਵਾਰ ਦਾ, ਬਾਪ ਦਾ, ਮਾਂ ਦਾ, ਪੂਰੇ ਪੰਜਾਬ ਦਾ ਤੇ ਸਾਡਾ ਸਾਰਿਆਂ ਦਾ ਸਿਰ ਉੱਚਾ ਕੀਤਾ ਹੈ। ਮੈਂ ਆਪਦੇ ਵੱਲੋਂ ਔਰ ਕਾਂਗਰਸ ਪਾਰਟੀ ਵੱਲੋਂ ਸਾਡੇ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ ਔਰ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਦਾ ਕਿ ਹੇ ਸੱਚੇ ਪਾਤਸ਼ਾਹ, ਸਾਡੀ ਮਾਂ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੀਂ ਤੇ ਪਿੱਛੇ ਪਰਿਵਾਰ ਨੂੰ, ਸਾਕ ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ, ਮਿੱਤਰਾਂ ਨੂੰ, ਪਰਿਵਾਰ ਵਾਲਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੀਂ।
ਸਰਦਾਰ ਗੁਰਜੀਤ ਸਿੰਘ ਜੀ ਔਜਲਾ, ਉਹਨਾਂ ਦੀ ਫੁਲਵਾੜੀ ਦਾ ਇੱਕ ਫੁੱਲ ਜਿਹਨੇ ਪੂਰੇ ਹਿੰਦੁਸਤਾਨ ਦੇ ਵਿੱਚ ਆਪਣੀ ਮਹਿਕ ਵੰਡੀ ਆ। ਤਿੰਨ ਵਾਰ ਦੇ ਐਮਪੀ, ਖਾਲਾ ਜੀ ਦਾ ਵਾੜਾ ਨਹੀਂ ਤਿੰਨ ਵਾਰੀ ਜਿੱਤਣਾ। ਲੋਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਉਣੀ ਪੈਂਦੀ ਹੈ। ਇਹ ਸਵਰਗ ਜਿਹੜਾ ਰੱਬ ਨੇ ਵੀ ਬਣਾਇਆ, ਇਹ ਮਾਂ ਦੀ ਮਮਤਾ ਚੋਂ ਛਾਂ ਲੈ ਕੇ, ਉਸ ਬੂਟੇ ਤੋਂ ਛਾਂ ਲੈ ਕੇ। ਇਸ ਕਰਕੇ ਮਾਂ ਨਹੀਂ ਲੱਭਦੀ। ਜਦੋਂ ਮਾਂ ਜਾਂਦੀ ਹੈ ਨਾ, ਜਿੰਨੀ ਮਰਜ਼ੀ ਬਜ਼ੁਰਗ ਹੋਵੇ, ਪੂਰੀ ਰੀਲ ਜਿਹੜੀ ਹੈ ਜ਼ਿੰਦਗੀ ਦੀ ਬਚਪਨ ਤੋਂ ਲੈ ਕੇ ਕਿਸ ਤਰ੍ਹਾਂ ਉਹਨੇ ਪਾਲਿਆ। ਗੁਰਜੀਤ ਸਿੰਘ ਔਜਲਾ ਜੀ ਨੂੰ ਹਮੇਸ਼ਾ ਸਵਰਗਾਂ 'ਚੋਂ ਵੀ ਉਹਨਾਂ ਦਾ ਆਸ਼ੀਰਵਾਦ ਬਣਿਆ ਰਵੇ, ਇਹ ਤਾਕਤ ਬਣੀ ਰਵੇ, ਸਮਾਜ ਦੀ ਸੇਵਾ ਕਰਦੇ ਰਹਿਣ। ਉੱਥੇ ਗੁਰੂ ਮਹਾਰਾਜ ਦੇ ਚਰਨਾਂ 'ਚ ਇਹ ਵੀ ਅਰਦਾਸ ਆ ਕਿ ਪਿਤਾ ਜੀ ਸਰਦਾਰ ਸਰਬਜੀਤ ਸਿੰਘ ਜੀ, ਉਹਨਾਂ ਨੂੰ ਤੰਦਰੁਸਤੀ ਤੇ ਲੰਬੀ ਉਮਰ ਦੇਣ।
ਜਿੱਦਣ ਦੇ ਅਕਾਲ ਚਲਾਣਾ ਕੀਤੇ, ਉਸ ਦਿਨ ਤੋਂ ਲਗਾਤਾਰ ਸਾਰੇ ਲੋਕ ਸਾਡੇ ਦੁੱਖ 'ਚ ਸ਼ਰੀਕ ਹੋ ਰਹੇ ਨੇ ਔਰ ਪਰਮਾਤਮਾ ਦਾ ਇੱਕ ਨਿਜ਼ਮ ਹੈ, ਇੱਕ ਸ੍ਰਿਸ਼ਟੀ ਦਾ ਦਸਤੂਰ ਹੈ ਕਿ ਦੁੱਖ ਵੰਡਾਇਆ ਘਟਦਾ ਹੈ ਔਰ ਖੁਸ਼ੀ ਵਧਾਇਆ ਵੱਧਦੀ ਹੈ। ਸੋ ਇਸ ਦੁੱਖ ਦੀ ਘੜੀ 'ਚ ਤੁਸੀਂ ਸਾਰੇ ਸ਼ਰੀਕ ਹੋਏ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਔਰ ਮੇਰੀ ਕੋਸ਼ਿਸ਼ ਇਹੀ ਹੋਏਗੀ ਕਿ ਜਿਹੜੀ ਵੀ ਰਾਜਨੀਤੀ ਕਰੀਏ, ਸਾਫ ਸੁਥਰੀ, ਅੱਛੀ ਹੋਵੇ।